ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਹੈ, ਇੱਕ ਤੋਕੜਾ ਤੇ ਦੋ ਜਿਹੜੇ ਗੱਬਣ ਆ ਗਈਆਂ ਬਈ, ਟੌਪ ਬਰੀਡ ਦੀਆਂ ਆ ਗਈਆਂ। ਇੱਕ ਤਾਂ ਹੈਗੀ ਆ ਬਾਈ ਕੋਲੇ ਜਰਸੀ ਤੇ ਇੱਕ ਆ ਗਈ HF ਦਾ ਕ੍ਰਾਸ। ਬਾਈ ਜੱਗਿਆ, ਜਰਸੀ ਤੋਂ ਸ਼ੁਰੂ ਕਰ ਦਈਏ।
ਜਰਸੀ ਤੋਂ ਕਰਦੇ ਬਾਈ।
ਕਿਹੜਾ ਸੂਆ ਸੂੰਦੀ ਆ?
ਰੇ ਨਾਲ ਦੂਜਾ ਸੂਆ ਬਾਈ। ਛਿੱਗੀ ਦੰਦਾਂ ਦੀ ਆ।
ਠੀਕ ਆ।
ਦੁੱਧ ਬਾਈ ਬੈੜ ਜਮਾ ਰੇ ਨਾਲ ਪੰਜਾਬ ਵਾਲੀ ਜਰਸੀ ਦੇ ਕੱਦ ਦੇ ਬਰੋਬਰ ਦਿਖਾ ਦੇ। ਕੋਈ ਛੋਟੀ ਮੰਨ ਕੇ ਨਾ ਆਵੇ ਹਨਾ।
ਸਹੀ ਗੱਲ ਆ।
ਸੀਲ ਠੰਡੀ ਦਾ ਯਾਰ ਕੋਈ ਲੇਖਾ ਨਹੀਂ, ਥਣ ਥੁਣ ਦੇ ਕਰਮ ਵਾਲੀ ਦਾ ਬਹੁਤ ਚੰਗਾ ਲੱਗਿਆ।
ਕਿਆ ਬਾਤ ਹੈ, ਇੱਕੋ ਜਿਹਾ ਥਣ, ਚਾਰੇ ਥਣ।
ਤੇ ਲੇਵਾ ਲੂ ਬਾਈ ਬਹੁਤ ਚੰਗਾ, ਹਜੇ 5-7 ਦਿਨ ਇਹ ਲੈ ਜੂਗੀ ਬੈੜ।
ਤੇ ਮੁੱਲ ਜੱਗੇ ਦਾ?
ਮੁੱਲ ਦਾ ਯਾਰ ਕਰਾਉਣ ਦਾ 70 ਕਰਾ ਲਾ, 62,000 ਦੀ ਆਪਾਂ ਬੱਛੀ ਦੇਵਾਂਗੇ।
ਅੱਜ 62,000 ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਰੰਗ ਰੂਪ ਦਿਖਾਉਣਾ ਜੱਗਿਆ ਹੋਈ ਸਾਈਡ ਤੇ, ਇਧਰੋਂ ਆਪਾਂ ਦਿਖਾਈਏ ਫੇਸ ਵਗੈਰਾ। ਲੈ ਫੇਸ ਚੈੱਕ ਕਰੋ, ਬੋਦੀ ਬਾਦੀ ਫੁੱਲ ਕਮਾਲ ਦੀ ਆ।
ਬਹੁਤ ਚੰਗੀ ਆ ਬਾਈ।
ਅੱਗੇ ਇਧਰੋਂ ਬਾਈ ਆ ਗਈ।
ਇਹਦਾ ਵੀ ਦਿਖਾ ਦੇ ਯਾਰ ਥਣ ਲੇਵਾ, ਇਹ ਬੱਛੀ ਬਾਈ ਕ੍ਰਾਸ ਚ ਆ, ਬਹੁਤ ਚੰਗੀ ਹੈਗੀ।
ਸਾਊ ਸੀਲ ਬਾਈ ਫੁੱਲ ਆ ਗਈ। ਥਣਾਂ ਦਾ ਸਾਈਜ਼ ਚੈੱਕ ਕਰੋ, ਲੈ ਪੂਰੀ ਚੱਕ ਕੇ ਖੜਦੀ ਆ ਕਰਮ ਵਾਲੀ।
ਠੰਡੀ ਇਹ ਵੀ ਦਿਖਾ ਦੇ। ਬੱਛੀ ਬਾਈ ਦੁੱਧ 20 ਤੋਂ ਬਾਹਰ ਕੱਢ ਦੂ, ਵੀ ਫੁੱਲ ਕੱਦ ਆ। ਪਹਿਲਾ ਸੂਆ ਸੂੰਦੀ ਆ ਬਾਈ।
ਬਾਕੀ ਬਲਟਲਾਂ ਸਾਰੀਆਂ ਕੱਢਣੀਆਂ ਫੇਰ ਕਿਤੇ ਜਾ ਕੇ ਸੂਣਾ।
ਜਮਾਂ ਸਾਰੇ।
ਕਿੰਨੇ ਦਿਨਾਂ ਦੀ ਕੱਚੀ ਆ ਜੱਗਿਆ?
ਇਹ ਬਾਈ ਹਫਤਾ ਲੈ ਜੂ ਹਜੇ।
ਹਫਤੇ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਜਿਹੜਾ ਮੁੱਲ ਬਾਈ ਨੇ ਕੋਈ 70 ਨਹੀਂ, ਕੋਈ 75 ਨਹੀਂ, 62,000 ਰੁਪਏ ਦੀ ਬਾਈ ਕਹਿੰਦਾ ਇਹ ਦੇ ਦੇਂਗੇ।
62,000 ਦੀ ਇਹ ਦੇ ਦਾਂਗੇ।
ਬਾਕੀ ਰੰਗ ਰੂਪ ਦੇਖੋ ਯਾਰ,
ਬਹੁਤ ਚੰਗੀ ਵੈੜ ਆ ਬਾਈ ਇਹ ਵੀ।
ਤੇ ਅੱਗੇ ਲਾਸਟ
ਇਹ ਤੋਕੜਾ, ਇਹ ਦੇ ਦਾਂਗੇ ਆਪਾਂ 23,000 ਦੀ, 8 ਕਿਲੋ ਦੁੱਧ ਹੈਗਾ।
ਠੀਕ ਆ।
ਹਾਂ।
ਥਣ ਲੇਵੇ ਦੀ
ਤੇ ਬਣੀ ਵੀ ਹੈਗੀ ਆ ਇਹ 24-25 ਦਿਨਾਂ ਦੀ ਬਣੀ ਵੀ ਬਾਈ ਕਰਕੇ ਲੈ ਜਾਵੇ ਕੋਈ ਆਪਣੇ ਘਰੇ, ਜਿੰਨਾ ਚਿਰ ਖੜਾ ਪਸ਼ੂ ਯਾਰ ਫੁੱਲ ਤਸੱਲੀ ਕਰਕੇ ਲੈ ਜਾਵੇ, ਅਗਲੇ ਨੇ ਪੈਸੇ ਲਾਉਣੇ ਆ, ਕੋਈ ਚੱਕਰ ਹੀ ਨਹੀਂ।
ਕੋਈ ਵੀਰ ਆਪਦੀ ਤਸੱਲੀ ਕਰਨੀ ਚਾਹੁੰਦਾ ਭਾਵੇਂ ਠੀਕ ਆ। ਪਿੰਡ ਵੀਰ ਦਾ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦੇ।
8699997138 ਬਾਈ।
ਰਹਿੰਦਾ ਬਾਈ ਬਾਦੀਆਂ 'ਚ ਘਰ ਆ ਬਾਈ।
ਆਲੀ ਵਾਲੀ ਸੜਕ ਤੇ ਘਰ ਆਪਣਾ।
ਆਲੀ ਵਾਲੀ ਸੜਕ ਤੇ ਘਰ ਆ ਬਾਈ। ਜੇ ਇਧਰੋਂ ਆਓਗੇ ਤਾਂ ਮੌੜਾਂ ਵੀ ਨੇੜੇ ਰਹਿੰਦਾ ਤੇ ਖਾਸ ਪਿੰਡ ਢਿੱਲਵਾਂ ਵੀ ਨੇੜੇ ਹੀ ਆ। ਕੰਟੈਕਟ ਨੰਬਰ ਬੋਲੀ।
8699999138 ਬਾਈ।
ਠੀਕ ਹੈ।
ਹਾਂ।